ਉੱਥੇ ਟਰੈਕਟਰ ਦੇ ਅੱਗੇ ਬੂਮ ਲਾ ਰੱਖਿਆ, ਬੂਮ ਤੋਂ ਮਿੱਟੀ ਖੋਦਦੇ ਨੇ, ਡੈੱਡ ਬੋਡੀ ਆਈ, ਚੱਕੀ, ਉਹਦੇ ਅੰਦਰ ਮਿੱਟੀ ਦੇ ਅੰਦਰ ਪਾਈ, ਉੱਪਰ ਮਿੱਟੀ ਸੱਟਤੀ। ਲੱਖਾਂ ਬੰਦਾ ਉੱਥੇ ਗੜਿਆ ਖੜਾ ਹੈ। ਜਦ ਜਾ ਕੇ ਮਰਜ਼ੀ ਚੈੱਕ ਕਰ ਲਿਓ। ਜਿਸ ਦਿਨ ਵੀ ਇਹ ਰਿਪੋਰਟ ਆ ਗਈ ਜਿਹੜੀ ਮੈਂ ਦੱਸ ਰਿਹਾ, ਅਰੇ ਖੁਦਾਈ ਉੱਥੇ ਸ਼ੁਰੂ ਹੋ ਗਈ ਮਿੱਟੀ ਦੀ, ਪਤਾ ਨਹੀਂ ਕਿੰਨੇ ਬੰਦੇ ਨਿਕਲੇ ਨੇ ਕੰਕਾਲ ਜਿਹੜੇ ਉੱਥੇ ਦਬੇ ਪੜੇ ਨੇ ਮਿੱਟੀ ਦੇ ਅੰਦਰ। ਉਸ ਤੋਂ ਬਾਅਦ ਨਾ ਮੈਂ ਇੱਕ ਡੈੱਡ ਬੋਡੀ ਨੂੰ ਲੱਭ ਰਿਹਾ ਸੀ। ਮੈਂ ਫਿਰ ਇੱਕ ਗੋਤਾਖੋਰ ਲੋਕਲ ਉੱਥੇ ਦਾ ਇੱਕ ਗੋਤਾਖੋਰ ਸੀ, ਪਤਾ ਨਹੀਂ ਜਿੰਦਾ ਕਿ ਮਰ ਗਿਆ, 12-15 ਸਾਲ ਪਹਿਲੇ ਦੀ ਗੱਲ ਹੈ। ਉਹ ਗੋਤਾਖੋਰ ਨੇ ਦੱਸਿਆ ਵੀ ਉੱਥੇ ਉਹਨਾਂ ਨੇ ਮਿੱਟੀ 'ਚ ਗਾੜਤਾ ਹੋਊਗਾ, ਉੱਥੇ ਚੱਲਦੇ ਹਾਂ। ਮੈਂ ਕਿਹਾ ਤੂੰ ਪਛਾਣੇਗਾ ਕਿਵੇਂ? ਕਹਿਣ ਲੱਗਾ ਤਾਜ਼ੀ ਮਿੱਟੀ ਦਿਖੇਗੀ ਉੱਥੇ, ਪਰ ਪੈਦਲ ਚੱਲਣਾ ਪਏਗਾ 3 ਕਿਲੋਮੀਟਰ ਅੰਦਰ ਪੈਦਲ ਚੱਲਣਾ ਪਏਗਾ, 3 ਕਿਲੋਮੀਟਰ ਗੱਡੀ ਖੜੀ ਕਰਨੀ ਪੈਣੀ। ਮੈਂ ਕਿਹਾ ਮੈਂ ਤੇਰੇ ਨਾਲ ਤਿਆਰ ਹਾਂ, ਡੈੱਡ ਬੋਡੀ ਆਪਾਂ ਨੇ ਕੱਢਣੀ ਹੈ। ਗਏ ਜੀ, ਮਿੱਟੀ ਖੋਦੀ, ਡੈੱਡ ਬੋਡੀ ਦੇਖਾ, ਉਹ ਵਾਲੀ ਜਿਹੜੀ ਡੈੱਡ ਬੋਡੀ ਆਪਾਂ ਲੱਗ ਰਹੇ ਉੱਥੇ ਗਾੜ ਰੱਖੀ। ਉਸ ਤੋਂ ਬਾਅਦ ਫਿਰ ਆਹੀ ਕਾਂਡ ਇੱਕ ਫੌਜੀ ਵੀਰ ਨਾਲ ਹੋਇਆ। ਮੈਂ ਉਹਦਾ ਵੀਡੀਓ YouTube ਮੇਰੇ ਆਸ਼ੂ ਮਲਿਕ ਗੋਤਾਖੋਰ ਤੇ ਪਾ ਰੱਖਿਆ ਮੈਂ। ਫਿਰ ਜਦੋਂ ਉਹ ਸੰਘਰਸ਼ ਕੀਤਾ, ਵੀਡੀਓ ਵਾਇਰਲ ਕਰਵਾਇਆ, ਵਧੀਆ ਵੀਡੀਓ ਵਾਇਰਲ, ਮੀਡੀਆ ਨੇ ਖਬਰ ਚੱਕੀ। ਫਿਰ ਪੁਲਿਸ ਨੇ ਰਾਤ ਨੂੰ ਉਹਨੂੰ ਅਫਸਰ ਨੂੰ, ਉਹ ਜਿਹੜਾ ਫੌਜੀ ਦੇ ਉਹਨੂੰ ਰਾਤ ਨੂੰ ਬੁਲਾ ਕੇ ਮਿੱਟੀ ਤੋਂ ਕੱਢ ਕੇ ਡੈੱਡ ਬੋਡੀ ਦਿੱਤੀ, ਕਹਿਣ ਲੱਗੇ ਲੈ ਜਾਓ। ਹੁਣ ਵੀ ਮੇਰੇ ਕੋਲ ਕਈ ਫੋਟੋ ਇਹੋ ਜਿਹੇ ਨੇ ਕਿ ਬਈ ਕਈ ਜਗ੍ਹਾ ਇਹੋ ਜਿਹੀਆਂ ਨੇ ਜਿੱਥੇ ਜਿਸ ਟਾਈਮ ਇਹ ਕੰਮ ਮੈਂ ਸਟਾਰਟ ਕੀਤਾ ਸੀ ਰਾਜਸਥਾਨ ਦੇ ਏਰੀਏ, ਉੱਥੇ ਕੀ ਕਰਦੇ, ਡੈੱਡ ਬੋਡੀ ਆ ਗਈ ਨਹਿਰ ਦੇ ਕੰਢੇ, ਉਹ ਕੀ ਕਰਦੇ ਸੀ, ਚੱਕ ਕੇ ਨਹਿਰ ਦੇ ਕੰਢੇ ਹੀ ਰੱਖੀ, ਕੋਈ ਪੋਸਟਮਾਰਟਮ ਨਹੀਂ, ਕੋਈ ਪੁਲਿਸ ਕਾਰਵਾਈ ਨਹੀਂ, ਉੱਥੇ ਹੀ ਸਾੜ ਦਿੰਦੇ ਸੀ ਤਿੱਲੀ ਮਾਰ ਕੇ। ਇਹ ਮੇਰੀ ਅੱਖਾਂ ਦਾ ਦੇਖਿਆ ਹੋਇਆ, ਹਨੂੰਮਾਨਗੜ੍ਹ ਦਾ ਹੀ ਹੈ।
ਰਾਜਸਥਾਨ।
ਉਸ ਤੋਂ ਬਾਅਦ ਕਈ ਇਲਾਕੇ ਜੈਸੇ ਨੌਰ, ਬਾਦਰਾ, ਬਿਰਾਣੀ, ਗੁੱਗਾ ਮੇੜੀ, ਫੇਫਣਾ, ਸੰਗਰੀਆ, ਕਈ ਟਿੱਬੀ ਚੌਟਾਲਾ, ਕਈ ਏਰੀਆ ਇਹੋ ਜਿਹੇ ਤੇ ਜਿੱਥੇ ਡੈੱਡ ਬੋਡੀ ਦਾ ਸੰਸਕਾਰ ਉੱਥੇ ਨਹਿਰ ਦੇ ਬਾਹਰ ਕੱਢਦੀ ਕਰ ਦਿੰਦੇ ਤੇ। ਇਹ ਮੇਰੀ ਅੱਖਾਂ ਦੇਖਿਆ, ਮੇਰੇ ਕੋਲ ਸਬੂਤ ਨੇ, ਵੀਡੀਓ ਨੇ, ਫੋਟੋਆਂ ਨੇ ਮੇਰੇ ਕੋਲ, ਜਿਹੜੇ ਮੈਂ ਆਪ ਦੇਖ ਕੇ ਆਇਆ, ਮੈਂ ਪ੍ਰੋਵਾਈਡ ਕਰਾ ਦੂੰਗਾ ਜੇ ਕਿਸੇ ਵੀ ਮੇਰੇ ਵੀਰ ਨੂੰ ਚਾਹੀਦੀਆਂ ਨੇ। ਮੇਰਾ 9942000008, 9942 5 ਵਾਰ 08 ਮੇਰਾ ਨੰਬਰ, ਮੈਂ ਪ੍ਰੋਵਾਈਡ ਕਰਾ ਦੂੰਗਾ ਇਹ ਸਾਰੇ ਸਬੂਤ ਜਿਹੜੇ ਮੈਂ ਦੱਸ ਰਿਹਾ।
ਤਾਂ ਇਸ ਤੋਂ ਬਾਅਦ 'ਚੋਂ ਤੁਸੀਂ ਕਹਿ ਰਹੇ ਹੋ ਵੀ ਇਸ ਤੇ ਸਰਚ ਆਊਟ ਕੀਤੀ, ਤਾਂ ਉਹਨਾਂ ਸਮਿਆਂ ਦੇ ਵਿੱਚ ਕਿੰਨੀਆਂ ਕੁ ਲਾਸ਼ਾਂ ਹੋਣਗੀਆਂ ਇਹ ਸੋਚਣ ਨੂੰ?
ਹਾਂਜੀ, ਦੇਖੋ 84 ਦੀ ਜਿਹੜੇ ਮੈਂ ਉੱਧਰ ਗੱਲ ਕਰਕੇ ਆਇਆ, ਜਿਹੜੇ ਪੁਰਾਣੇ ਬਜ਼ੁਰਗ ਬੈਠੇ ਤੇ।
ਜੇ 84 ਤੋਂ ਆਪਾਂ 90s ਤੱਕ ਆਉਂਦੇ ਹਾਂ ਤੇ ਉਸ ਸਮੇਂ ਦੇ ਵਿੱਚ ਹੀ ਕਿਉਂਕਿ ਹੋਇਆ, ਕਿਉਂਕਿ ਜਦੋਂ ਬਲੂ ਸਟਾਰ ਆਪਰੇਸ਼ਨ ਹੁੰਦਾ, ਉਸ ਤੋਂ ਬਾਅਦ
ਹਾਂਜੀ ਹਾਂਜੀ, ਹਾਂ, 30, ਮੇਰੇ ਖਿਆਲ 30 ਤਰੀਕ ਦੱਸ ਰਿਹਾ ਤੇ ਬਜ਼ੁਰਗ ਮੇਰੇ, ਹਲਕਾ ਹਲਕਾ ਯਾਦ, ਥੋੜਾ ਪੱਕਾ ਮੈਂ ਕਿਆ ਕਨਫਰਮ ਨਹੀਂ ਹੈ ਤਰੀਕ ਨੂੰ, ਪਰ ਉਹਨੇ 30 ਤਰੀਕ ਦਾ ਦੱਸਿਆ ਤੀ। ਕਹਿਣ ਲੱਗਾ 30 ਤੋਂ ਲੈ ਕੇ 9 ਤਰੀਕ ਤੱਕ, ਕਹਿਣ ਲੱਗਾ ਉਹਦੀ ਬਜ਼ੁਰਗ ਦੀ ਬਾਣੀ ਹੈ, ਮਸੀਟਾ ਵਾਲੀ ਹੈੱਡ, ਲੋਹਗੜ੍ਹ ਹੈੱਡ, ਮੌਜਗੜ੍ਹ ਹੈੱਡ, ਕਹਿਣ ਲੱਗਾ ਭਰ ਗਿਆ ਤੀ ਡੈੱਡ ਬੋਡੀਆਂ ਨਾਲ, ਇੰਨੀ ਡੈੱਡ ਬੋਡੀਆਂ ਆਉਂਦੀਆਂ ਤੇ ਕਹਿੰਦੇ ਗਾਟਰ ਬਸ ਐ ਚੱਕਣੇ ਪੈਂਦੇ ਥੋੜ੍ਹੀ ਥੋੜ੍ਹੀ ਦੇਰ ਬਾਅਦ, ਫੱਟ ਵੀ ਜਿਹੜੇ ਚੱਕਣੇ ਹੁੰਦੇ ਹਰੀ ਦੇ ਪੱਤਣ ਵਾਲੀ ਨਹਿਰ ਦੇ, ਵਾਰ-ਵਾਰ ਚੱਕਣੇ ਪੈਂਦੇ ਤੇ ਉਹਨਾਂ ਨੂੰ, ਇੰਨੀ ਡੈੱਡ ਬੋਡੀਆਂ ਆ ਕੇ ਲੱਗ, ਕੋਈ ਲੇਡੀਜ਼, ਕੋਈ ਬੱਚਾ, ਕੋਈ ਯੰਗ, ਮਤਲਬ ਹਰ ਉਮਰ ਦਾ।
ਇੰਨੀਆਂ ਡੈਡ ਬੋਡੀਆਂ।
ਜਦ ਇਹ 12 13 14 ਸਾਲ ਹੋ ਗਏ, 14 15 ਸਾਲ ਪਹਿਲੇ ਦੀ ਗੱਲ ਹੈ, ਜਦ ਉਹਨੇ ਮੈਨੂੰ ਇਹ ਗੱਲ ਦੱਸੀ, ਜਿਹੜਾ ਉੱਥੇ ਦਾ ਲੋਕਲ ਬਜ਼ੁਰਗ ਬੰਦਾ ਸੀ। ਇਹ ਗੱਲ ਮੈਂ ਕੀਤੀ ਸੀ ਉਹਦੇ ਨਾਲ ਜਾ ਕੇ, ਮੈਂ ਕਿਹਾ ਬਾਬਾ ਜੀ ਇਹ ਗੱਲ ਦੱਸੋ, ਜਿਹੜਾ 84 ਵਾਲਾ ਤੁਹਾਨੂੰ ਹੋਇਆ ਸੀ, ਤੁਹਾਨੂੰ ਪਤਾ ਇਹਦੇ ਬਾਰੇ? ਕਹਿੰਦਾ ਹਾਂ।
ਮੈਂ ਕਿੰਨੇ ਕੁ ਬੰਦੇ ਆਉਂਦੇ ਸੀ? ਕਹਿਣ ਲੱਗਾ, ਬੇਟਾ ਉਸ ਟਾਈਮ ਦੀ ਨਾ ਪੁੱਛ, ਬੜੇ ਬੰਦੇ ਆਉਂਦੇ ਸੀ। ਮੈਂ ਕਿਹਾ, ਬਾਬਾ ਤੁਹਾਡੀ ਉਮਰ ਕਿੰਨੀ ਹੈ? ਕਹਿਣ ਲੱਗਾ, ਮੇਰੀ ਹੋ ਗਈ 92 ਸਾਲ, 92 ਦੀ ਉਮਰ ਹੋ ਗਈ ਮੇਰੀ।
ਹੂੰ।
ਕਹਿਣ ਲੱਗਾ, ਉਸ ਟਾਈਮ ਨਾ ਇੰਨੀ ਡੈੱਡ ਬੋਡੀਆਂ ਆਉਂਦੀਆਂ ਤੇ ਉਰੇ ਆ ਕੇ ਉਰੇ ਅੜ ਜਾਂਦੀ, ਫਾਟਕ ਖੋਲ੍ਹਣੇ ਪੈਂਦੇ ਤੇ। ਮੈਂ ਕਿਹਾ, ਬਾਬਾ ਉਹ ਕਢਵਾਉਂਦੇ ਕਿਉਂ ਨਹੀਂ? ਤੇ ਕਹਿਣ ਲੱਗਾ, ਕਿੰਨੀ ਕੱਢਦੇ ਬੇਟਾ, ਔਰ ਕੌਣ ਕੱਢਦਾ, ਕੌਣ ਕੱਢਣ ਵਾਲਾ ਹੁੰਦਾ ਸੀ? ਕਹਿਣ ਲੱਗਾ, ਤੁਹਾਡਾ ਤਾਂ ਹੁਣ ਨਵੇਂ ਨਵੇਂ, ਸਾਨੂੰ ਕਿਹਾ ਤੁਸੀਂ ਤਾਂ ਹੁਣ ਨਵੇਂ ਨਵੇਂ ਜੰਮੇ ਹੋ, ਜਿਹੜੇ ਤੁਸੀਂ ਹੁਣ ਡੈੱਡ ਬੋਡੀਆਂ ਲੱਭ ਰਹੇ ਹੋ।
ਹੂੰ।
ਕਹਿਣ ਲੱਗਾ, ਉਹ ਦੱਸ ਰਿਹਾ ਸੀ, ਕਹਿਣ ਲੱਗਾ ਸੰਨ 2000 ਤੱਕ ਵੀ ਕੋਈ ਉਰੇ ਡੈੱਡ ਬੋਡੀ ਲੱਭਣ ਨਹੀਂ ਆਉਂਦਾ ਸੀ,
ਦੇਖਣ ਨਹੀਂ ਆਉਂਦਾ।
ਦੇਖਣ ਨਹੀਂ ਆਉਂਦਾ, ਜਿੱਦਾਂ ਮਰ ਜਾਂਦੇ ਸੀ। ਜਿਵੇਂ ਫਰੀਦਕੋਟ, ਪਠਾਨਕੋਟ, ਇੱਧਰ ਦੂਰ ਦੂਰ ਵਾਲੇ ਜਿਹੜੇ ਮਰਦੇ ਸੀ ਪਿੱਛੇ ਵਾਲੇ, ਕੋਈ ਨਹੀਂ ਜਾਂਦਾ ਸੀ ਉੱਥੇ ਲੱਭਣ ਵਾਸਤੇ।
ਤੇ ਉਹ
ਕਹਿੰਦਾ ਕੋਈ ਨਹੀਂ ਆਉਂਦਾ ਸੀ ਉਰੇ। ਕਹਿੰਦਾ ਹੁਣ ਇਹ ਤੋਂ 2000 ਸੰਨ 2 ਤੋਂ ਲੈ ਕੇ 5 ਤੱਕ ਜਾਂ 5 ਤੋਂ ਬਾਅਦ ਕੁਛ ਆਉਣ ਲੱਗ ਗਏ ਤੇ ਇੱਕਾ ਦੁੱਕਾ ਉਹ ਵੀ। ਕਹਿੰਦਾ ਹੁਣ 2012 13 ਤੋਂ ਬਾਅਦ ਜਾਂ 10, ਸੌਰੀ 10 ਤੋਂ ਬਾਅਦ ਕੋਈ ਜ਼ਿਆਦਾ ਆਉਣ ਲੱਗ ਗਏ, ਨਹੀਂ ਤਾਂ ਕਹਿੰਦਾ ਕੋਈ ਪੁੱਛਣ ਨਹੀਂ ਆਉਂਦਾ ਸੀ ਉਰੇ, ਕੋਈ ਡੈੱਡ ਬੋਡੀ ਦੇਖਣ ਨਹੀਂ ਆਉਂਦਾ ਸੀ। ਉਹ ਬਾਬੇ ਨੇ ਆਪ ਦੱਸਿਆ, ਕਹਿੰਦਾ ਕਿ ਇੱਕ ਉਹ ਬਣਾ ਰੱਖਿਆ ਸੀ ਖੱਡਾ ਇੰਨਾ ਚੌੜਾ,
ਹੂੰ ਹੂੰ।
ਜਦ ਡੈੱਡ ਬੋਡੀਆਂ ਆਉਂਦੀ ਤੀ, ਉਹ ਕੀ ਦੱਸ ਰਿਹਾ ਸੀ ਬਾਬਾ, ਕਹਿੰਦਾ 5 6 7 ਡੈੱਡ ਬੋਡੀਆਂ ਇਕੱਠੀ ਹੁੰਦੇ ਤੇ ਉਹਦੇ ਉੱਪਰ ਮਾਰੀਆਂ, ਟਾਇਰ ਰੱਖੇ, ਲੱਕੜਾਂ ਪੱਤੇ ਪੁੱਤੇ ਇਕੱਠੇ ਕੀਤੇ, ਤਿੱਲੀ ਮਾਰ ਦਿੰਦੇ ਤੇ ਉਹਦੇ ਅੰਦਰ ਜਿੰਨੇ ਵੀ ਜਾਨਵਰ ਇਕੱਠੇ ਹੁੰਦੇ ਸਾਰੇ ਉਹਦੇ ਨਾਲ ਹੀ ਸਾੜ ਦਿੰਦੇ, ਡੈੱਡ ਬੋਡੀਆਂ ਦੇ ਨਾਲ ਹੀ।
ਹੂੰ।
ਮੈਂ ਕਿਹਾ ਜਿਹੜਾ ਬਾਬਾ ਰਾਖ ਰੂਖ ਉਹਨਾਂ ਦੀ ਅਸਥੀਆਂ ਉਹਤੇ, ਕਹਿੰਦਾ ਸਿੱਧਾ ਨਹਿਰ 'ਚ ਮਾਰਦੇ ਸੱਟ ਕੇ, ਤਸਲੇ ਭਰ ਭਰ ਕੇ ਸਿੱਧਾ ਨਹਿਰ ਦੇ ਅੰਦਰ।
ਤੇ ਉਹ ਡੈੱਡ ਬੋਡੀਜ਼ ਹੈ ਕਿਹਦੀਆਂ ਸੀ ਜ਼ਿਆਦਾਤਰ?
ਜ਼ਿਆਦਾਤਰ ਇੱਧਰ ਪੰਜਾਬ ਦੀਆਂ ਹੁਣ ਵੀ ਆਈ ਹੈ। ਪਤਾ ਕੀ ਚੱਕਰ, ਤਕਰੀਬਨ ਮੈਂ ਦੱਸ ਰਿਹਾ, ਹਰਿਆਣਾ, ਦਿੱਲੀ ਔਰ ਰਾਜਸਥਾਨ ਸਭ ਤੋਂ ਜ਼ਿਆਦਾ ਡੈੱਡ ਬੋਡੀਆਂ ਹਰਿਆਣੇ ਦੇ ਅੰਦਰ ਜਾਂਦੀਆਂ, ਸਭ ਤੋਂ ਜ਼ਿਆਦਾ ਹੁਣ ਅੱਜ ਦੇ ਦੌਰ ਦੇ ਅੰਦਰ, ਅੱਜ 2025 ਦੇ ਅੰਦਰ, ਅੱਜ ਦੀ ਡੇਟ ਦੇ ਅੰਦਰ, ਅੱਜ 25 ਤਰੀਕ ਹੋ ਗਈ ਨਾ, ਅੱਜ ਦੀ ਡੇਟ ਦੇ ਅੰਦਰ ਹੁਣ ਸਭ ਤੋਂ ਜ਼ਿਆਦਾ ਡੈੱਡ ਬੋਡੀ ਹਰਿਆਣੇ ਜਾਂਦੀਆਂ ਨੇ। ਤੁਸੀਂ ਨਾ, ਮੈਂ ਸਿੱਧਾ ਕਲੀਅਰ ਦੱਸ ਰਿਹਾ, ਇੱਕ ਬ੍ਰਾਂਚ ਹੈ CRO branch, SP ਦਫ਼ਤਰ ਦੇ ਅੰਦਰ ਹੁੰਦੀ ਹੈ ਹਰਿਆਣੇ ਦੇ ਅੰਦਰ, SP ਦਫ਼ਤਰ ਦੇ CRO, ਉਹਦਾ ਸਿਰਫ ਆਂਕੜਾ ਚੱਕ ਲਓ, ਜ਼ਮੀਨ ਖਿਸਕ ਜਾਏਗੀ, ਪੈਰਾਂ ਦੇ ਥੱਲੋਂ ਜ਼ਮੀਨ ਖਿਸਕ ਜਾਏਗੀ, ਕਿੰਨੀ ਡੈੱਡ ਬੋਡੀਆਂ ਪਹੁੰਚ ਰਹੀਆਂ ਨੇ।
ਹੂੰ।
ਦੇਖੋ ਮੀਡੀਆ ਦਾ ਧਿਆਨ ਕਿੱਥੇ ਜਾਂਦਾ ਹੈ? ਜਦ ਕੋਈ ਬੱਸ ਗਿਰ ਗਈ ਨਹਿਰ ਦੇ ਅੰਦਰ, ਜਾਂ ਕੋਈ ਬੱਸ ਪਹਾੜਾਂ ਤੋਂ ਗਿਰ ਗਈ, ਜਾਂ ਕੋਈ ਟ੍ਰੇਨ ਹਾਦਸਾ ਹੋ ਗਿਆ, ਜਾਂ ਕੋਈ ਐਰੋਪਲੇਨ ਹਾਦਸਾ ਹੋ ਗਿਆ, ਜਾਂ ਸਮੁੰਦਰੀ ਕੋਈ ਜਹਾਜ਼ ਡੁੱਬ ਗਿਆ, ਉੱਥੇ ਨਾ 100, 200, 500 ਜਾਂ 1000 ਬੰਦਾ ਮਰ ਗਿਆ, ਜਾਂ 10 20 ਬੰਦਾ ਇਕੱਠਾ ਮਰ ਗਿਆ, ਜਾਂ ਕਿੱਥੇ ਕੋਈ ਜ਼ਹਿਰੀਲੀ ਸ਼ਰਾਬ ਕਿਸੇ ਨੇ ਉਹ ਕਰਦੀ, 10 20 ਬੰਦਾ ਮਰ ਗਿਆ, ਜਾਂ ਕੋਈ ਹੋਰ 5 7 10 ਬੰਦਾ ਕਿੱਥੇ ਇਕੱਠਾ ਮਰ ਗਿਆ, ਸਾਰਾ ਮੀਡੀਆ ਦਾ ਫੋਕਸ ਉੱਤੇ ਪੈ ਜਾਂਦਾ।
ਹੂੰ।
ਲੇਕਿਨ ਅੱਜ ਵੀ ਲੱਖਾਂ ਕਰੋੜਾਂ ਬੰਦਾ ਨਹਿਰਾਂ ਦੇ ਅੰਦਰ ਖਪਤ ਹੋ ਗਿਆ, ਕਿਸੇ ਨੂੰ ਮਾਰ ਕੇ ਸੱਟਤਾ, ਕੋਈ ਹਾਦਸੇ ਦਾ ਸ਼ਿਕਾਰ ਹੋ ਗਿਆ, ਕੋਈ ਆਪ ਖੁਦਕੁਸ਼ੀ ਕਰ ਗਿਆ, ਉਹਦਾ ਕੋਈ ਰਿਕਾਰਡ ਨਹੀਂ ਹੈ। ਦੱਸ ਦਿਓ ਕਿਹਦੇ ਕੋਲ ਹੈ?
ਅੱਜ ਵੀ ਮਾਰ ਕੇ ਸੱਟੇ ਜਾ ਰਹੇ?
ਬਹੁਤ ਜ਼ਿਆਦਾ। ਹੁਣੀ ਨਾਮ ਨਹੀਂ ਲਊਂਗਾ, ਹੁਣੀ ਮੈਂ 15 ਦਿਨ ਪਹਿਲੇ ਦੀ ਦੱਸ ਰਿਹਾ, ਮੈਂ ਬੰਦਾ ਕੱਢਿਆ, ਬੰਦਾ ਡੈੱਡ ਬੋਡੀ ਕੱਢੀ, ਮੈਂ SHO ਨੂੰ ਬੁਲਾਇਆ, SHO ਨੂੰ ਸਾਰਾ ਕੁਝ ਦੇਖਿਆ, ਦੇਖ ਕੇ ਕਹਿਣ ਲੱਗਾ ਵੀ ਮਰਡਰ ਕੇਸ ਹੈ ਹੈਗਾ ਆਸ਼ੂ। ਮੈंने ਕਿਹਾ ਪੱਕਾ ਜੀ, ਪਿੱਛੇ ਬੰਦ ਰੱਖੇ ਨਾ। ਤਾਂ ਜਿਹੜਾ ਡੈੱਡ ਬੋਡੀ ਲੈਣ ਆਇਆ, ਮੈਂ ਦੱਸੂਗਾ ਨਾ, ਉਹਨੇ ਆਪ ਮਾਰ ਕੇ ਸੱਟ ਰੱਖਿਆ ਸੀ, ਦੱਸ। ਜਿਹੜਾ ਲੈਣ ਆਇਆ ਮੇਰੇ ਤੋਂ,
ਜਿਹੜਾ ਡੈਡ ਬੋਡੀ ਲੈਣ।
ਕਹਿਣ ਲੱਗਾ ਇਹ ਡੈੱਡ ਬੋਡੀ ਮੇਰੇ ਡੈਡੀ ਦੀ ਹੈ।
ਹੂੰ।
ਉਹਨੇ ਆਪ ਮਾਰ ਕੇ ਸੱਟਿਆ। ਫਤਿਹਗੜ੍ਹ ਸਾਹਿਬ ਦੀ ਖਬਰ ਹੈ, ਲੱਗੀ ਹੈ ਨਿਊਜ਼ ਤੇ, ਦੇ ਚੱਕ ਲਓ, 15 ਦਿਨ ਪਹਿਲੇ ਦੀ।
ਇਹ ਵੀ ਕਹਿੰਦੇ KPS Gill ਜਦੋਂ DGP ਸੀ, ਉਸ ਟਾਈਮ ਇਹ ਸਭ ਕੁਝ ਬਹੁਤ ਜ਼ਿਆਦਾ ਹੋਇਆ।
ਸੁਣਨ ਚ ਆਇਆ ਮੇਰੇ, ਉਹਨਾਂ ਦੇ ਟਾਈਮ 'ਚ ਬਹੁਤ ਜ਼ਿਆਦਾ ਇਹ ਮਤਲਬ ਡੈੱਡ ਬੋਡੀਆਂ ਬਹੁਤ ਜ਼ਿਆਦਾ ਹੋਈਆਂ ਨੇ, ਪਰ ਡੈੱਡ ਬੋਡੀ ਦਾ ਸਿਲਸਿਲਾ ਰੁਕਿਆ ਨਹੀਂ। ਮੈਂ ਨਾ ਜਦ ਕੰਮ ਸਟਾਰਟ ਕੀਤਾ ਸੀ ਨਾ ਸਰ, ਮੈਂ ਇਹ ਸੋਚ ਰਿਹਾ ਸੀ, ਮੈਂ ਆਪਣੇ ਆਪ ਨੂੰ ਇੱਕ ਬਹੁਤ ਵੱਡਾ ਉਹ ਸੋਚ ਰਿਹਾ ਸੀ, ਪਰ ਉਹ ਕਹਿੰਦੇ ਨਾ ਪਰਮਾਤਮਾ ਤੋਂ ਵੱਡੀ ਕੋਈ ਚੀਜ਼ ਨਹੀਂ, ਉਸ ਰੱਬ ਤੋਂ ਵੱਡੀ, ਉਹਦੀ ਕੁਦਰਤ ਤੋਂ ਵੱਡੀ ਕੋਈ ਚੀਜ਼ ਨਹੀਂ ਹੈ।
ਹੂੰ ਹੂੰ।
ਮੈਂ ਇਹ ਸੋਚ ਰਿਹਾ ਸੀ ਕਿ ਮੈਂ ਇੱਕ ਆਪਣੇ ਆਪ ਨੂੰ ਇੰਨਾ ਤਕੜਾ ਗੋਤਾਖੋਰ ਬਣਾ ਲੂੰਗਾ, ਤੇਰੇ ਹੁਣ ਪ੍ਰਚਾਰ ਹੋਣ ਲੱਗ ਗਏ, ਤੇਰਾ ਮੀਡੀਆ ਵੀ ਦੇਖਣ ਲੱਗ ਗਿਆ, ਤੇਰੀ ਪ੍ਰਿੰਟਿੰਗ ਮੀਡੀਆ, ਇਲੈਕਟ੍ਰਿਕ ਮੀਡੀਆ ਸਾਰਾ ਆਉਣ ਲੱਗ ਗਿਆ, ਪਰ ਮੈਂ ਇੱਕ ਇੰਨਾ ਤਕੜਾ ਇੱਕ ਸਾਮਰਾਜਯ ਬਣਾਊਂਗਾ, dead body neat and clean ਖਤਮ ਕਰ ਦੋ, ਜ਼ੀਰੋ ਕਰ ਦੂੰਗਾ। ਪਰ ਮੇਰੀ ਸੋਚ ਗਲਤ ਸੀ ਸਰ, ਉੱਥੇ ਮੈਂ ਗਲਤ ਸਾਬਿਤ ਹੋ ਗਿਆ।
ਹੋਇਆ ਨਹੀਂ।
ਜਦ ਮੈਂ ਇਹ ਕੀਤਾ ਤੀ, ਉਸ ਟਾਈਮ ਕੀ ਹੁੰਦਾ ਸੀ, ਜਦ ਨਹਿਰਾਂ ਦੇ ਅੰਦਰ ਡੈੱਡ ਬੋਡੀ ਆਉਂਦੀ ਤੀ ਤੇ ਰੁੱਕੇ ਮੱਚ ਜਾਂਦੀ, ਡੈੱਡ ਬੋਡੀ ਆ ਰਹੀ ਹੈ, ਪਿੰਡ ਦੇ ਪਿੰਡ ਇਕੱਠੇ ਹੋ ਜਾਂਦੇ ਤੇ ਐਲਾਨ ਹੁੰਦੇ ਤੇ ਗੁਰਦੁਆਰੇ ਦੇ ਅੰਦਰ, ਮੰਦਿਰਾਂ ਦੇ ਅੰਦਰ, ਮਸਜਿਦਾਂ ਦੇ ਅੰਦਰ ਕਿ ਡੈੱਡ ਬੋਡੀ ਆ ਰਹੀ ਹੈ, ਜਾਓ ਦੇਖੋ, ਕੋਈ ਪਛਾਣ ਚ ਆਉਂਦਾ ਹੈ, ਸ਼ਨਾਖਤ ਕਰ ਲਓ।
ਹੂੰ।
ਅੱਜ ਦਾ ਦੌਰ ਉਹ ਹੈ, ਡੈੱਡ ਬੋਡੀ ਘਰ ਦੇ ਮੂਹਰੇ ਪਈ ਆ। ਮੇਰੇ ਵੀਡੀਓ ਚੱਕ ਲਿਓ, ਮੈਂ ਝੂਠ ਨਹੀਂ ਮਾਰ ਰਿਹਾ। ਡੈੱਡ ਬੋਡੀ ਘਰ ਦੇ ਮੂਹਰੇ ਪਈ ਆ, ਜਨਾਨੀਆਂ ਮਟਕੇ ਭਰ ਭਰ ਕੇ ਸਿਰਫ ਪਾਣੀ ਲੈ ਕੇ ਜਾ ਰਹੀਆਂ ਨੇ। ਖੇਤ ਵਾਲਾ ਬੰਦਾ ਆਪਣੇ ਖੇਤ 'ਚ ਪਾਈਪ ਪਾ ਕੇ ਪਾਣੀ ਚਲਾ ਰਿਹਾ, ਉਹਨੂੰ ਮਤਲਬ ਨਹੀਂ 6 ਡੈੱਡ ਬੋਡੀਆਂ ਪਈਆਂ ਨੇ, 7 ਪਈਆਂ ਨੇ, 8 ਪਈਆਂ, ਉਹਨੂੰ ਕੋਈ ਮਤਲਬ ਨਹੀਂ ਹੈ। ਇਨਸਾਨੀਅਤ ਇੰਨੀ ਮਰ ਗਈ, ਸਿਰਫ ਉਹਨੂੰ ਆਪਣੇ ਪਾਣੀ ਤੋਂ ਮਤਲਬ ਹੈ। ਅੱਜ ਵੀ ਕਈ ਹੈੱਡ ਇਹੋ ਜਿਹੇ ਨੇ ਜਿੱਥੇ ਡੈੱਡ ਬੋਡੀਆਂ ਪੜੀ ਪੜੀ ਆਪਣੇ ਅੰਤਿਮ ਸੰਸਕਾਰ ਦਾ ਇੰਤਜ਼ਾਰ ਕਰ ਰਹੀਆਂ ਨੇ। ਲੇਕਿਨ ਮੈਂ ਸੋਚਿਆ ਸੀ ਕਿ ਜਦ ਮੈਂ ਇਹ ਕੰਮ ਕਰੂੰ ਇਹਨੂੰ ਜ਼ੀਰੋ ਕਰ ਦੂੰਗਾ, ਲੇਕਿਨ ਇਹ ਵੱਧਦਾ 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 ਅੱਜ ਗਰਮੀਆਂ ਦੇ ਅੰਦਰ 25-25 ਬੰਦਾ ਮਰ ਜਾਂਦਾ। ਸਿਰਫ ਮੈਂ ਭਾਖੜਾ ਦੀ ਦੱਸ ਰਿਹਾ, ਹਰਿਆਣਾ, ਪੰਜਾਬ, ਦਿੱਲੀ, ਰਾਜਸਥਾਨ ਦੀ 25-25 ਬੰਦਾ ਪਰ ਡੇ ਦਾ ਮਰ ਜਾਂਦਾ ਹੈ, ਪਰ ਡੇ ਦਾ ਗਰਮੀਆਂ ਦੇ ਅੰਦਰ।
ਪਰ ਡੇ ਗਰਮੀਆਂ 'ਚ।
ਔਰ ਸਰਦੀਆਂ ਦੇ ਅੰਦਰ 5 ਤੋਂ ਲੈ ਕੇ 12 ਬੰਦੇ ਤਾਂ ਮਰ ਹੀ ਰਹੇ ਨੇ।
ਤੇ ਇਹ ਫਰਕ ਕਿਉਂ ਹੁੰਦਾ ਦੋਨਾਂ 'ਚ?
ਬਸ ਗਰਮੀਆਂ ਦੇ ਅੰਦਰ ਨਹਾਉਣ ਵਾਲੇ ਬੱਚੇ ਜ਼ਿਆਦਾ ਹੋ ਜਾਂਦੇ ਨੇ।